ਹਾਂਜੀ, ਸਲਾਹ ਵੀ ਆਪਾਂ ਨੂੰ ਦੇਖ ਕੇ ਦੇਣੀ ਚਾਹੀਦੀ ਆ, ਕਿਉਂਕਿ ਕਈ ਵਾਰ ਦਿੱਤੀ ਹੋਈ ਸਲਾਹ ਵੀ ਮਹਿੰਗੀ ਪੈ ਜਾਂਦੀ ਆ। ਸੋ ਕਿੱਦਾਂ ਪੈ ਜਾਂਦੀ ਆ, ਇੱਕ ਛੋਟੀ ਜਿਹੀ ਸਟੋਰੀ ਹੈ, ਮੈਂ ਤੁਹਾਨੂੰ ਐਗਜ਼ਾਮਪਲ ਦੇ ਥਰੂ ਸਮਝਾਉਣਾ ਕਿ ਇੱਕ ਬੰਦਾ ਹੁੰਦਾ ਸੀ ਜੀ, ਉਸ ਬੰਦੇ ਨੇ ਇੱਕ ਘੋੜਾ ਪਾਲਿਆ ਹੋਇਆ ਸੀ, ਇੱਕ ਬੱਕਰਾ ਪਾਲਿਆ ਹੋਇਆ ਸੀ। ਉਸਦਾ ਘੋੜਾ ਬਿਮਾਰ ਹੋ ਗਿਆ। ਡਾਕਟਰ ਆਇਆ ਕਰੇ, ਉਹਨੂੰ ਇੰਜੈਕਸ਼ਨ ਲਗਾ ਕੇ ਚਲਾ ਜਾਇਆ ਕਰੇ, ਆਇਆ ਕਰੇ, ਇੰਜੈਕਸ਼ਨ ਲਗਾ ਕੇ ਚਲਾ ਜਾਇਆ ਕਰੇ। ਪਰ ਹੋਇਆ ਕਿ ਘੋੜਾ ਠੀਕ ਨਹੀਂ ਹੋਇਆ। ਤਾਂ ਇੱਕ ਦਿਨ ਮਾਲਕ ਤੇ ਡਾਕਟਰ ਦੋਨੋਂ ਸਲਾਹ ਕਰਦੇ ਨੇ ਕਿ ਘੋੜੇ ਨੂੰ ਇੰਜੈਕਸ਼ਨ ਦੇ ਕੇ ਮਾਰ ਦਾਂਗੇ ਜੇ ਉਹ ਸਵੇਰੇ ਖੜ੍ਹਾ ਨਾ ਹੋਇਆ। ਇਹ ਗੱਲ ਬੱਕਰਾ ਸੁਣ ਰਿਹਾ ਸੀ। ਬੱਕਰੇ ਨੇ ਜਾ ਕੇ ਘੋੜੇ ਨੂੰ ਸਲਾਹ ਦਿੱਤੀ ਕਿ ਭਾਈ, ਤੈਨੂੰ ਮਾਰ ਦੇਣਗੇ, ਨਹੀਂ ਤੂੰ ਸਵੇਰੇ ਖੜ੍ਹਾ ਹੋ ਜੀਂ। ਘੋੜਾ ਕਹਿੰਦਾ, ਜੀ ਇੰਪੋਸੀਬਲ ਹੈ, ਮੈਂ ਖੜ੍ਹਾ ਨਹੀਂ ਹੋ ਸਕਦਾ। ਪਰ ਜਿਵੇਂ ਤਿਵੇਂ ਕਰਕੇ ਉਹਨੇ ਬੱਕਰੇ ਨੇ ਮੋਟੀਵੇਟ ਕੀਤਾ ਜੀ ਘੋੜੇ ਨੂੰ ਅਤੇ ਘੋੜਾ ਖੜ੍ਹਾ ਹੋ ਗਿਆ। ਜਦੋਂ ਘੋੜਾ ਸਵੇਰੇ ਖੜ੍ਹਾ ਹੋ ਗਿਆ ਤਾਂ ਮਾਲਕ ਨੇ ਖੁਸ਼ੀ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ। ਫੋਨ ਕਰਕੇ ਉਹ ਕਹਿੰਦਾ, ਆ ਜਾਓ, ਮੇਰੇ ਘਰੇ ਪਾਰਟੀ ਹੈ। ਉਹ ਕਹਿੰਦੇ, ਕਿਸ ਚੀਜ਼ ਦੀ ਪਾਰਟੀ ਹੈ? ਉਹ ਕਹਿੰਦਾ, ਮੇਰਾ ਬਹੁਤ ਕੀਮਤੀ ਘੋੜਾ ਸੀ ਜੋ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਪਰ ਉਹ ਮਤਲਬ ਹੁਣ ਠੀਕ ਹੋ ਗਿਆ ਅਤੇ ਉਹਦੀ ਖੁਸ਼ੀ 'ਚ ਆਪਾਂ ਪਾਰਟੀ ਕਰਦੇ ਹਾਂ, ਤੁਸੀਂ ਦਾਰੂ ਦੂਰੂ ਲੈ ਆਇਓ ਅਤੇ ਬੱਕਰਾ ਆਪਾਂ ਘਰ ਵਾਲਾ ਹੀ ਵੱਢ ਲਾਂਗੇ। ਸੋ ਇਸੇ ਕਰਕੇ ਕਹਿੰਦਾ ਜੀ, ਕਈ ਵਾਰੀ ਸਲਾਹ ਆਪਾਂ ਨੂੰ ਮਹਿੰਗੀ ਪੈ ਜਾਂਦੀ ਆ, ਸੋ ਬਿਨਾਂ ਸੋਚੇ ਸਮਝੇ ਸਲਾਹ ਨਾ ਦਿਆ ਕਰੋ।
ਹੌਲੀ ਪਹੁੰਚ ਵਿੱਚੋਂ ਦੂਰ ਹੁੰਦੀ ਗਈ, ਮੇਰੀ ਉਹਨੂੰ ਪਾਉਣ ਦੀ ਔਕਾਤ ਮੁੱਕ ਗਈ ਕੁਝ ਕੁ ਦਿਨਾਂ ਦੀ। ਤੂੰ ਦੱਸ ਦੇ ਕਾਹਤੋਂ ਡੋਲ ਰਿਹਾ?